ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa. ਬੱਚੇ, ਅੱਜ ਮੈਂ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ MCQ ਕਰਵਾਵਾਂਗਾ। ਇਹ MCQ ਤੁਹਾਡੇ paper MPHW male, female, ANM, GNM, BSc nursing ਵਾਲੇ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣਗੇ। ਜੋ ਪੇਪਰ ਬੇਟਾ ਆਪਾਂ ਨੂੰ ਪਤਾ 822 ਪੋਸਟਾਂ ਜਿਹੜੀਆਂ ਪੰਜਾਬ ਗੌਰਮੈਂਟ ਵੱਲੋਂ ਅਨਾਉਂਸ ਹੋ ਚੁੱਕੀਆਂ ਹੈਗੀਆਂ, ਜਿਹਦਾ ਨੋਟੀਫਿਕੇਸ਼ਨ ਬਹੁਤ ਹੀ ਜਲਦ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਬੇਟਾ ਕੱਢ ਦਿੱਤਾ ਜਾਵੇਗਾ। ਅਤੇ ਇਸ ਕਰਕੇ ਦੇਰ ਨਹੀਂ ਕਰਨੀ, ਨੋਟੀਫਿਕੇਸ਼ਨ ਦੀ ਵੇਟ ਨਹੀਂ ਕਰਨੀ, ਤੁਸੀਂ ਆਪਣੀ ਪ੍ਰੈਪਰੇਸ਼ਨ ਜਲਦ ਕਰਦੇ ਰਹਿਣਾ ਹੈਗਾ। ਤੁਸੀਂ ਬੱਚੇ 9463079680 'ਤੇ ਬੇਟਾ ਕੰਟੈਕਟ ਕਰਕੇ ਤੁਸੀਂ ਔਨਲਾਈਨ ਕੋਚਿੰਗ ਲੈ ਸਕਦੇ ਹੋ। 9463079680 'ਤੇ ਕੰਟੈਕਟ ਕਰਕੇ ਔਨਲਾਈਨ ਕੋਚਿੰਗ ਕਲਾਸਿਜ ਲੈ ਸਕਦੇ ਹੋ। ਬਾਕੀ ਬੱਚੇ, ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ ਇੱਕ ਫ੍ਰੀ WhatsApp group ਚੱਲ ਰਿਹਾ ਹੈਗਾ, ਜਿਹਦੇ ਵਿੱਚ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਬੇਟਾ ਉਸ ਦਾ ਲਿੰਕ ਅਵੇਲੇਬਲ ਹੈਗਾ। ਤੁਸੀਂ ਉਸ ਲਿੰਕ ਦੇ ਉੱਪਰ ਜਾ ਕੇ ਫ੍ਰੀ WhatsApp group 'ਤੇ ਜੁੜ ਸਕਦੇ ਹੋ। ਜੋ ਬੱਚਿਆਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਤਾਂ ਜੋ ਤੁਹਾਨੂੰ ਫਰੈਸ਼ ਨੋਟੀਫਿਕੇਸ਼ਨ ਹੈ ਜਿਹੜੇ ਉਹ ਮਿਲਦੇ ਰਹਿਣ। ਨਾਲ ਹੀ ਬੱਚੇ, ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲੈਣ। ਜੁਆਇਨ ਕਰਨ ਨਾਲ ਬੈਨੀਫਿਟ ਕੀ ਹੋਏਗਾ? ਜਿਹੜੀਆਂ ਵੀਡੀਓਜ਼ ਹਾਈਡ ਹੋਈਆਂ ਹੋਈਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਪ੍ਰੈਪਰੇਸ਼ਨ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ। ਜੋ ਬੱਚੇ MPHW ਮੇਲ ਵਾਲੇ ਨੇ, ਫੀਮੇਲ ਵਾਲੇ ਨੇ, ਜਾਂ ਬੇਟਾ ਜੋ ਵੀ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਹੈਗਾ, ਉਹ ਬੱਚੇ ਬੇਟਾ ਪੰਜਾਬੀ ਦੀਆਂ ਵੀਡੀਓਜ਼ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈਆਂ ਹੋਈਆਂ ਹੈਗੀਆਂ, ਉਹ ਦੇਖ ਸਕਦੇ ਨੇਗੇ, ਜਾਂ ਪੰਜਾਬ ਦੀ GK ਬੇਟਾ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਬੱਚੇ, ਆਪਾਂ ਦੇਰੀ ਨਾ ਕਰਦੇ ਹੋਏ ਅੱਜ ਦੀ ਕਲਾਸ ਦੀ ਸ਼ੁਰੂਆਤ ਕਰਦੇ ਆਂਗੇ। Human milk is rich in all except. ਬੇਟਾ, ਜਿਹੜਾ ਹਿਊਮਨ ਮਿਲਕ ਹੈਗਾ ਉਹ ਕਿਹੜੀ ਚੀਜ਼ ਦੇ ਵਿੱਚ ਰਿਚ ਹੁੰਦਾ ਹੈਗਾ, ਸਿਰਫ ਇੱਕ ਨੂੰ ਛੱਡ ਕੇ? ਬੇਟਾ, ਹਿਊਮਨ ਮਿਲਕ ਦੇ ਵਿੱਚ ਫੈਟ ਹੁੰਦੀ ਹੈਗੀ, ਪ੍ਰੋਟੀਨ ਹੁੰਦੇ ਨੇ, ਕਾਰਬੋਹਾਈਡਰੇਟ ਹੁੰਦੇ ਨੇ, ਜਦੋਂ ਕਿ ਆਇਰਨ ਨਹੀਂ ਹੁੰਦਾ ਗਾ। ਬੇਟਾ, ਯਾਦ ਰੱਖਣਾ, ਹਿਊਮਨ ਮਿਲਕ ਦੇ ਵਿੱਚ ਆਇਰਨ ਨਹੀਂ ਹੁੰਦਾ ਗਾ, ਯਾਦ ਰੱਖਣਾ। ਇੱਕ ਬੇਟਾ ਸਭ ਤੋਂ ਪਹਿਲਾ ਮਿਲਕ ਜਿਹੜਾ ਹਿਊਮਨ ਮਿਲਕ ਹੈ, ਉਸ ਨੂੰ ਕੀ ਨਾਮ ਨਾਲ ਅਸੀਂ ਜਾਣਦੇ ਹਾਂ? ਉਸ ਨੂੰ ਬੱਚੇ ਨਾਮ ਨਾਲ ਜਾਣਿਆ ਜਾਂਦਾ ਕੋਲੋਸਟਰਮ। ਲਿਖ ਲਓ, COLOSTRUM। ਬੇਟਾ, ਕੋਲੋਸਟਰਮ ਦੇ ਨਾਮ ਨਾਲ ਅਸੀਂ ਜਾਣਦੇ ਆਂਗੇ ਜਿਹੜਾ ਪਹਿਲਾ ਮਦਰ ਮਿਲਕ ਹੁੰਦਾ ਹੈਗਾ ਉਸ ਨੂੰ। ਬੱਚੇ, ਜਿਹੜੀ ਫੈਟ ਹੁੰਦੀ ਹੈਗੀ ਹਿਊਮਨ ਮਿਲਕ ਦੇ ਵਿੱਚ, ਉਸ ਦਾ ਨਾਮ ਬੇਟਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ। ਅਤੇ ਪ੍ਰੋਟੀਨ ਬੇਟਾ ਕੈਜਿਨ ਅਤੇ ਪੈਰਾਕੈਜਿਨ। ਬੇਟਾ, ਕੈਜਿਨ ਪ੍ਰੋਟੀਨ ਹੁੰਦਾ ਹੈਗਾ ਜਿਹੜਾ ਹਿਊਮਨ ਮਿਲਕ ਦੇ ਵਿੱਚ ਹੁੰਦਾ ਹੈਗਾ। ਕਾਰਬੋਹਾਈਡਰੇਟ ਬੇਟਾ ਲੈਕਟੋਜ਼, ਲੈਕਟੋਜ਼ ਨੂੰ ਅਸੀਂ ਮਿਲਕ ਸ਼ੂਗਰ ਦੇ ਨਾਮ ਨਾਲ ਵੀ ਜਾਣਦੇ ਹਾਂ। ਬੇਟਾ, ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ, ਮਿਲਕ ਸ਼ੂਗਰ ਕੀ ਹੈ? ਲੈਕਟੋਜ਼। ਲੈਕਟੋਜ਼ ਕੀ ਹੈ ਬੇਟਾ? Milk sugar. ਬੱਚੇ, ਇਸ ਤਰੀਕੇ ਨਾਲ ਤੁਸੀਂ ਹਰੇਕ ਪੁਆਇੰਟ ਨੂੰ ਨੋਟ ਕਰਦੇ ਜਾਣਾ ਹੈਗਾ, ਯਾਦ ਕਰਨਾ ਹੈਗਾ। Which is the Dose of vitamin A for infant at 9 month of age? ਜਿਹੜਾ ਬੱਚਾ 9 ਮਹੀਨਿਆਂ ਦਾ ਬੇਟਾ, ਉਹਨੂੰ ਵਿਟਾਮਿਨ ਏ ਦੀ ਕਿੰਨੀ ਡੋਜ਼ ਦੇਣੀ ਚਾਹੀਦੀ ਹੈ ਬੇਟਾ? ਉਹਨੂੰ 1 ਲੱਖ ਆਈ ਯੂਨਿਟ ਬੇਟਾ ਡੋਜ਼ ਹੈ ਜਿਹੜੀ ਉਹ ਦੇਣੀ ਚਾਹੀਦੀ ਹੈ ਵਿਟਾਮਿਨ ਏ ਦੀ। ਬੇਟਾ, ਵਿਟਾਮਿਨ ਏ ਦੇ ਬਾਰੇ ਕੁਝ ਫੈਕਟ ਦੇਖ ਲਓ। ਵਿਟਾਮਿਨ ਏ ਦਾ ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਦੂਸਰਾ ਨਾਮ ਕੀ ਹੈ? ਰੈਟੀਨੋਲ ਬੇਟਾ, ਰੈਟੀਨੋਲ। ਰੈਟੀਨਾ, ਰੈਟੀਨਾ ਬੇਟਾ ਆਈ। ਵਿਟਾਮਿਨ ਏ ਕਾਹਦੇ ਲਈ ਜ਼ਰੂਰੀ ਹੁੰਦਾ? ਅੱਖਾਂ ਦੇ ਲਈ। ਅਤੇ ਰੈਟੀਨੋਲ ਬੇਟਾ ਵਿਟਾਮਿਨ ਏ ਦਾ ਦੂਸਰਾ ਨਾਮ ਹੈਗਾ। ਅਤੇ ਜਿਹੜਾ ਵਿਟਾਮਿਨ ਏ ਦੀ ਡੈਫੀਸ਼ੀਐਂਸੀ ਨਾਲ ਬੇਟਾ ਨਾਈਟ ਬਲਾਈਂਡਨੈਸ ਹੋ ਜਾਂਦੀ ਹੈ, ਜੀਰੋਫਥਾਲਮੀਆ ਹੋ ਜਾਂਦਾ ਹੈ, ਬਿਟੋਟ ਸਪੋਟ ਹੋ ਜਾਂਦਾ ਹੈ ਬੇਟਾ, ਨਿਕਟਲੋਪੀਆ ਵੀ ਹੋ ਜਾਂਦਾ ਬੇਟਾ, ਇਹ ਵੀ ਯਾਦ ਰੱਖਣਾ ਹੈਗਾ। ਨਿਕਟਲੋਪੀਆ ਬੇਟਾ ਨਾਈਟ ਬਲਾਈਂਡਨੈਸ ਨੂੰ ਹੀ ਕਿਹਾ ਜਾਂਦਾ, ਅੰਧਰਾਤੇ ਨੂੰ ਹੀ ਕਿਹਾ ਜਾਂਦਾ ਨਿਕਟਲੋਪੀਆ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਹਰੇਕ ਪੁਆਇੰਟ ਨੂੰ ਤੁਸੀਂ ਯਾਦ ਕਰਦੇ ਜਾਣਾ ਹੈਗਾ। ਨੈਕਸਟ ਪੁਆਇੰਟ ਦੇਖੋ ਬੇਟਾ, ਦਾ ਵਿਟਾਮਿਨ ਸਪਲੀਮੈਂਟ ਬੇਟਾ, vitamin supplement provided for protein taking INH। INH ਬੇਟਾ, ਜਿਹੜੀਆਂ ਆਪਾਂ INH drug ਹੈਗੀ, ਇਹ ਐਂਟੀ ਟਿਊਬਰਕਲੋਸਿਸ ਡਰੱਗ ਹੈਗੀ। ਜਦੋਂ ਅਸੀਂ ਐਂਟੀ ਟਿਊਬਰਕਲੋਸਿਸ ਡਰੱਗ INH ਦਿੰਦੇ ਹੈਗੇ, ਉਹਦੇ ਨਾਲ ਬੇਟਾ ਕਿਹੜਾ ਵਿਟਾਮਿਨ ਸਪਲੀਮੈਂਟ ਦੇ ਤੌਰ 'ਤੇ ਦਿੱਤਾ ਜਾਂਦਾ? ਉਸ ਵਿਟਾਮਿਨ ਦਾ ਨਾਮ ਹੈਗਾ ਪਾਇਰੀਡੋਕਸਿਨ। ਬੇਟਾ, ਉਸ ਵਿਟਾਮਿਨ ਦਾ ਨਾਮ ਹੈਗਾ ਗਾ ਪਾਇਰੀਡੋਕਸਿਨ। ਡੀ ਆਪਸ਼ਨ ਬੇਟਾ ਯਾਦ ਰੱਖਣਾ ਹੈਗਾ, ਪਾਇਰੀਡੋਕਸਿਨ ਬੇਟਾ ਆਪਣੇ ਕੋਲ ਡੀ ਆਪਸ਼ਨ, ਠੀਕ ਹੈ। ਪਾਇਰੀਡੋਕਸਿਨ ਨੂੰ ਬੇਟਾ ਵਿਟਾਮਿਨ B6 ਬੋਲ ਦਿੰਦੇ ਹੈਗੇ। ਨਾਇਆਸਿਨ ਨੂੰ ਵਿਟਾਮਿਨ B3 ਬੋਲਿਆ ਜਾਂਦਾ ਹੈਗਾ। ਪੈਂਟੋਥੈਨਿਕ ਐਸਿਡ ਨੂੰ ਅਤੇ ਰਾਈਬੋਫਲੇਵਿਨ ਨੂੰ ਬੇਟਾ ਵਿਟਾਮਿਨ B2 ਬੋਲਿਆ ਜਾਂਦਾ ਹੈ। ਪੈਂਟੋਥੈਨਿਕ ਐਸਿਡ ਨੂੰ ਬੇਟਾ ਵਿਟਾਮਿਨ B5 ਬੋਲਿਆ ਜਾਂਦਾ ਹੈ। ਬੱਚੇ, ਹਰੇਕ ਵਿਟਾਮਿਨ ਦਾ ਦੂਸਰਾ ਨਾਮ ਜ਼ਰੂਰ ਯਾਦ ਰੱਖਣਾ ਹੈਗਾ। ਹੁਣ ਰਾਈਬੋਫਲੇਵਿਨ ਵਿਟਾਮਿਨ B2, ਇਹਦੀ ਕਮੀ ਨਾਲ ਬੇਟਾ ਪੈਲੇਗਰਾ ਨਾਂ ਦਾ ਰੋਗ ਹੋ ਜਾਂਦਾ ਹੈਗਾ। ਨਾਇਆਸਿਨ ਦੀ ਕਮੀ ਨਾਲ ਕਿਹੜਾ ਰੋਗ ਹੁੰਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ, ਠੀਕ ਹੈ। ਪਾਇਰੀਡੋਕਸਿਨ ਬੇਟਾ ਅਸੀਂ ਐਂਟੀ ਟਿਊਬਰਕਲੋਸਿਸ ਡਰੱਗ ਜਦੋਂ INH ਦਿੰਨੇ ਆ, ਉਹਦੇ ਨਾਲ ਸਪਲੀਮੈਂਟ ਤੌਰ 'ਤੇ ਦਿੱਤਾ ਜਾਂਦਾ ਹੈਗਾ। ਅਤੇ ਆਪਣੇ ਕੋਲ which of the following is required for healthy bone? ਬੇਟਾ, ਹੈਲਦੀ ਬੋਨ ਦੇ ਲਈ ਅਸੀਂ ਕੈਲਸ਼ੀਅਮ ਅਤੇ ਵਿਟਾਮਿਨ ਡੀ ਚਾਹੀਦਾ ਹੁੰਦਾ ਹੈਗਾ। ਯਾਦ ਰੱਖਣਾ, ਕੈਲਸ਼ੀਅਮ ਅਤੇ ਵਿਟਾਮਿਨ ਡੀ ਹੈ ਜਿਹੜਾ ਹੈਲਦੀ ਬੋਨ ਦੇ ਲਈ ਚਾਹੀਦਾ ਹੁੰਦਾ ਹੈ। ਵਿਟਾਮਿਨ ਡੀ ਦਾ ਦੂਸਰਾ ਨਾਮ ਬੇਟਾ ਕੈਲਸੀਫਿਰੋਲ। ਬੇਟਾ ਲਿਖ ਲਓ ਕੈਲਸੀਫਿਰੋਲ, ਠੀਕ ਹੈ। ਕੈਲਸੀਫਿਰੋਲ ਹੈ ਜਿਹੜਾ ਉਹ ਵਿਟਾਮਿਨ ਡੀ ਦਾ ਦੂਸਰਾ ਨਾਮ ਹੈਗਾ। ਕੈਲਸੀਫਰੋਲ ਦੀ ਕਮੀ ਨਾਲ ਜਾਂ ਵਿਟਾਮਿਨ ਡੀ ਦੀ ਕਮੀ ਨਾਲ ਬੱਚਿਆਂ ਦੇ ਵਿੱਚ ਰਿਕੇਟਸ ਨਾਂ ਦਾ ਰੋਗ ਹੋ ਜਾਂਦਾ ਹੈ ਅਤੇ ਅਡਲਟ ਦੇ ਵਿੱਚ ਬੇਟਾ ਓਸਟੀਓਮਲੇਸ਼ੀਆ ਨਾਂ ਦਾ ਰੋਗ ਹੋ ਜਾਂਦਾ ਹੈ ਅਤੇ ਜਿਹੜੇ ਓਲਡ ਏਜ ਪਰਸਨ ਹੁੰਦੇ ਨੇਗੇ, ਉਹਨਾਂ ਦੇ ਵਿੱਚ ਓਸਟੀਓਪੋਰੋਸਿਸ ਨਾਂ ਦਾ ਰੋਗ ਹੋ ਜਾਂਦਾ ਹੈ। ਬੱਚੇ, ਹਰੇਕ ਪੁਆਇੰਟ ਨੂੰ ਤੁਸੀਂ ਯਾਦ ਰੱਖਣਾ, ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਅਡਲਟ ਦੇ ਵਿੱਚ ਕਿਹੜਾ ਰੋਗ ਹੁੰਦਾ ਵਿਟਾਮਿਨ ਡੀ ਦੀ ਕਮੀ ਨਾਲ, ਬੁੱਢਿਆਂ ਦੇ ਵਿੱਚ ਕਿਹੜਾ ਰੋਗ ਹੁੰਦਾ, ਬੱਚਿਆਂ ਦੇ ਵਿੱਚ ਕਿਹੜਾ ਰੋਗ ਹੁੰਦਾ। ਹਰੇਕ ਪੁਆਇੰਟ ਨੂੰ ਤੁਸੀਂ ਯਾਦ ਕਰਨਾ ਹੈਗਾ। ਅਤੇ ਨੈਕਸਟ ਕੁਐਸਚਨ ਦੇਖੋ ਬੇਟਾ, ਆਪਣੇ ਕੋਲ The disease caused by deficiency of protein in children. ਬੇਟਾ, ਪ੍ਰੋਟੀਨ ਦੀ ਕਮੀ ਨਾਲ ਬੇਟਾ ਬੱਚਿਆਂ ਦੇ ਵਿੱਚ ਦੋ ਬਿਮਾਰੀਆਂ ਹੁੰਦੀਆਂ, ਯਾਦ ਰੱਖਣਾ ਹੈਗਾ। ਪ੍ਰੋਟੀਨ ਐਨਰਜੀ ਮਾਲ ਨਿਊਟ੍ਰੀਸ਼ਨ ਬੇਟਾ, PEM ਬੋਲ ਦਿੰਦੇ ਆ। ਇਹਦੀ ਕਮੀ ਨਾਲ ਬੇਟਾ ਦੋ ਬਿਮਾਰੀਆਂ ਹੁੰਦੀਆਂ ਹੈਗੀਆਂ। ਦੋਨੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਬੇਟਾ? ਇੱਕ ਤਾਂ ਮਰਾਸਮਸ ਹੈ, ਦੂਸਰੀ ਕਵਾਸ ਹਾਇਓਰਕਰ ਬੇਟਾ, ਕਵਾਸ ਹਾਇਓਰਕਰ ਨਾਂ ਦੀ ਬਿਮਾਰੀ ਹੋ ਜਾਂਦੀ ਹੈ, ਠੀਕ ਹੈ। ਇਸ ਚੀਜ਼ਾਂ ਨੂੰ ਬੇਟਾ ਤੁਸੀਂ ਲਿਖਦੇ ਜਾਇਆ ਕਰੋ, ਨੋਟ ਕਰਦੇ ਜਾਇਆ ਕਰੋ। ਆਪਣੇ ਕੋਲ ਮਰਾਸਮਸ ਅਤੇ ਕਵਾਸ ਵਿਟਾਮਿਨ ਪ੍ਰੋਟੀਨ ਦੀ ਕਮੀ ਨਾਲ ਹੁੰਦੇ ਆ। ਪੈਲੇਗਰਾ ਵਿਟਾਮਿਨ B2 ਯਾਨੀ ਕਿ ਆਪਣੇ ਕੋਲ ਰਾਈਬੋਫਲੇਵਿਨ ਦੀ ਕਮੀ ਨਾਲ ਹੁੰਦੀ ਹੈ। ਬੇਰੀ ਬੇਰੀ ਵਿਟਾਮਿਨ B1, ਜਿਹਨੂੰ ਅਸੀਂ ਥਾਇਆਮਿਨ ਬੋਲ ਦਿੰਦੇ ਹਾਂ, ਉਹਦੀ ਕਮੀ ਨਾਲ ਹੁੰਦੇ ਆ। ਰਿਕੇਟਸ ਮੈਂ ਤੁਹਾਨੂੰ ਦੱਸਿਆ ਸੀਗਾ, ਵਿਟਾਮਿਨ ਡੀ ਯਾਨੀ ਕਿ ਕੈਲਸੀਫਿਰੋਲ ਦੀ ਕਮੀ ਨਾਲ ਹੋ ਜਾਂਦੀ ਹੈ। ਕੈਲਸੀਫਿਰੋਲ ਵਿਟਾਮਿਨ ਡੀ ਦਾ ਦੂਸਰਾ ਨਾਮ ਹੈ, ਕੈਲਸ਼ੀਅਮ ਨਹੀਂ ਮੈਂ ਕਿਹਾ, ਕੈਲਸੀਫਿਰੋਲ। ਨੈਕਸਟ ਬੇਟਾ ਆਪਣੇ ਕੋਲ ਨੈਕਸਟ ਕੁਐਸਚਨ ਦੇਖੋ। ਕਿੰਡਰਗਾਰਟਨ ਬੇਟਾ ਨਿਊਟ੍ਰੀਸ਼ਨ ਪ੍ਰੋਗਰਾਮ ਹੈ ਜਿਹੜਾ, ਇਹ ਕਿਹੜੀ ਮਿਨਿਸਟਰੀ ਦੇ ਅੰਡਰ ਆਉਂਦਾ, ਕਿਹੜੇ ਮੰਤਰਾਲੇ ਦੇ ਅੰਡਰ ਆਉਂਦਾ ਬੇਟਾ? ਜਿਹੜਾ ਕਿੰਡਰਗਾਰਟਨ ਨਿਊਟ੍ਰੀਸ਼ਨ ਪ੍ਰੋਗਰਾਮ ਹੈ, ਇਹ ਸੋਸ਼ਲ ਵੈਲਫੇਅਰ ਮਿਨਿਸਟਰੀ ਦੇ ਅੰਡਰ ਆਉਂਦਾ ਹੈਗਾ, ਯਾਦ ਰੱਖਣਾ ਹੈਗਾ, ਠੀਕ ਹੈ। ਹਰੇਕ ਪੁਆਇੰਟ ਨੂੰ ਜਿਹੜਾ Ministry of Health and Family Welfare ਦੇ ਤੁਸੀਂ ਸਾਰੇ ਪ੍ਰੋਗਰਾਮ ਯਾਦ ਰੱਖਣੇ ਨੇ। ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਅੰਡਰ ਕਿਹੜੇ ਕਿਹੜੇ, ਜਿਵੇਂ JSY ਹੋ ਗਿਆ, NHM ਦੇ ਅੰਡਰ ਬੇਟਾ ਆਪਣੇ ਕੋਲ NRHM ਦੇ ਅੰਡਰ ਆਪਣੇ ਕੋਲ RBSK ਹੋ ਗਿਆ, RSSK ਹੋ ਗਿਆ। ਬੇਟਾ, ਸਾਰੇ ਪ੍ਰੋਗਰਾਮ ਜੋ ਤੁਸੀਂ ਯਾਦ ਰੱਖਣੇ ਨੇਗੇ। JSSK ਹੋ ਗਿਆ ਬੇਟਾ, ਅੱਜ ਕੱਲ੍ਹ JSY ਨੂੰ JSSK ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਇੰਪੋਰਟੈਂਟ ਚੀਜ਼ਾਂ ਨੂੰ ਤੁਸੀਂ ਜ਼ਰੂਰ ਕਰਦੇ ਰਹਿਣਾ ਹੈਗਾ। ਨੈਕਸਟ ਬੇਟਾ ਸੱਤਵਾਂ ਕੁਐਸਚਨ ਦੇਖੋ। What is one of the part of nutrition service under school health program? School health program ਦੇ ਅੰਡਰ ਬੇਟਾ ਨਿਊਟ੍ਰੀਸ਼ਨ ਦਾ ਕਿਹੜਾ ਪਾਰਟ ਹੈ ਜਿਹੜਾ ਚਲਾਇਆ ਜਾਂਦਾ ਹੈਗਾ? ਮਿਡ ਡੇ ਮੀਲ ਪ੍ਰੋਗਰਾਮ ਬੇਟਾ, mid day meal at school level ਦੇ ਉੱਪਰ ਅਸੀਂ ਮਿਡ ਡੇ ਮੀਲ ਚਲਾਉਂਦੇ ਹੈਗੇ। ਇਹ ਸਕੂਲ ਹੈਲਥ ਪ੍ਰੋਗਰਾਮ ਦੇ ਅੰਡਰ ਹੈ। ਸਕੂਲ ਹੈਲਥ ਪ੍ਰੋਗਰਾਮ ਨੂੰ ਬੇਟਾ ਅੱਜ ਕੱਲ੍ਹ ਅਸੀਂ ਕਿਹੜੇ ਨਾਮ ਨਾਲ ਜਾਣਦੇ ਹਾਂ ਬੇਟਾ? ਲਿਖ ਲਿਆ ਕਰੋ, RBSK, RBSK, ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ ਬੇਟਾ ਸਕੂਲ ਹੈਲਥ ਪ੍ਰੋਗਰਾਮ ਨੂੰ ਜਾਣਿਆ ਜਾਂਦਾ ਹੈ। ਇਹਦੇ ਅੰਡਰ ਬੇਟਾ ਮਿਡ ਡੇ ਮੀਲ ਜਿਹੜਾ ਪ੍ਰੋਗਰਾਮ ਹੈਗਾ, ਸਕੂਲ ਹੈਲਥ ਪ੍ਰੋਗਰਾਮ ਦੇ ਅੰਡਰ ਚਲਾਇਆ ਜਾਂਦਾ ਹੈਗਾ। ਹੁਣ ਨੈਕਸਟ ਕੁਐਸਚਨ ਦੇਖੋ। Which of the following is the main aim of Poshan Abhiyan? Poshan Abhiyan the main aim ਕੀ ਹੈ ਬੇਟਾ? ਅਸੀਂ ਨਿਊਟ੍ਰੀਸ਼ਨਲ ਆਊਟਕਮ ਨੂੰ ਇੰਪਰੂਵ ਕਰਨਾ ਚਿਲਡਰਨ ਦੇ ਵਿੱਚ, ਪ੍ਰੈਗਨੈਂਟ ਵੋਮੈਨ ਦੇ ਵਿੱਚ, ਲੈਕਟੇਟਿੰਗ ਮਦਰ ਦੇ ਵਿੱਚ। ਚਿਲਡਰਨ ਬੱਚੇ ਬੇਟਾ, ਪ੍ਰੈਗਨੈਂਟ ਵੋਮੈਨ ਜਿਹੜੀਆਂ ਔਰਤਾਂ ਬੇਟਾ ਗਰਭਵਤੀ ਨੇ, ਅਤੇ ਲੈਕਟੇਟਿੰਗ ਮਦਰ ਉਹ ਹੁੰਦੀਆਂ ਜਿਹੜੀਆਂ ਬੇਟਾ ਬ੍ਰੈਸਟ ਫੀਡਿੰਗ ਦਿੰਦੀਆਂ ਆਪਣੇ ਬੱਚੇ ਨੂੰ, ਉਹਨੂੰ ਲੈਕਟੇਟਿੰਗ ਮਦਰ ਜੋ ਬੋਲ ਦਿੰਦੇ ਹੈਗੇ।
DOT is related with ਬੇਟਾ? ਡੋਟ ਬੇਟਾ direct observation treatment, direct observation treatment ਬੇਟਾ ਇਹਦੀ ਫੁੱਲ ਫਾਰਮ ਹੈਗੀ। ਅਤੇ ਆਪਣੇ ਕੋਲ ਜਿਹੜਾ ਡੋਟ ਹੈ, ਇਹ ਰਿਲੇਟ ਕਰਦਾ ਟਿਊਬਰਕਲੋਸਿਸ ਦੇ ਨਾਲ, treatment of the tuberculosis. Tuberculosis ਬੇਟਾ ਆਪਾਂ ਨੂੰ ਪਤਾ ਹੈਗਾ ਟੀਬੀ, ਇਹ ਇੱਕ ਬੈਕਟੀਰੀਅਲ ਡਿਜੀਜ਼ ਹੈ, ਜੀਵਾਣੂ ਤੋਂ ਹੋਣ ਵਾਲੀ ਬਿਮਾਰੀ ਹੈ। ਇਹਦੇ ਬੈਕਟੀਰੀਆ ਦਾ ਨਾਮ ਆਪਣੇ ਕੋਲ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਹੈਗਾ। ਅਤੇ ਇਹ ਪ੍ਰੋਗਰਾਮ ਜਿਹੜਾ ਟੀਬੀ ਦਾ programme, National TB Control Programme, ਇਹਨੂੰ ਸ਼ੁਰੂਆਤ ਕੀਤੀ ਗਈ ਸੀ National Tuberculosis Control Programme, NTCP, ਇਹਦੀ ਸ਼ੁਰੂਆਤ 1962 ਦੇ ਵਿੱਚ ਹੋਈ ਸੀ। 1997 ਦੇ ਵਿੱਚ ਇਹਨੂੰ ਰਿਵਾਈਜ਼ ਕੀਤਾ ਗਿਆ ਸੀ, RNTCP ਬੋਲਿਆ ਜਾਂਦਾ ਸੀਗਾ ਬੇਟਾ। ਅਤੇ RNTCP 1997 ਤੋਂ ਬਾਅਦ ਬੇਟਾ 2020 ਦੇ ਵਿੱਚ ਇਹਨੂੰ NTEP ਰੱਖ ਦਿੱਤਾ ਗਿਆ, ਨੈਸ਼ਨਲ ਟਿਊਬਰਕਲੋਸਿਸ ਐਲੀਮੀਨੇਸ਼ਨ ਪ੍ਰੋਗਰਾਮ, ਕਿਉਂਕਿ ਇੰਡੀਆ ਦੇ ਵਿੱਚੋਂ 2025 ਤੱਕ ਟੀਚਾ ਮੰਨਿਆ ਗਿਆ ਸੀਗਾ ਵੀ ਅਸੀਂ ਟਿਊਬਰਕਲੋਸਿਸ ਨੂੰ ਇੰਡੀਆ ਦੇ ਵਿੱਚੋਂ ਖਤਮ ਕਰ ਦਾਂਗੇ। ਅਤੇ ਜਿਹੜਾ WHO ਹੈ ਉਸ ਦੇ।